ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਪਰਾਲੀ ਸਾੜਨ ਦਾ ਮਾਮਲਾ ਹਮੇਸ਼ਾ ਤੋਂ Punjab ਦੇ ਵਿੱਚ ਸੁਰਖੀਆਂ ਦੇ ਵਿੱਚ ਬਣਿਆ ਰਿਹਾ ਹੈ ਤੇ ਹਮੇਸ਼ਾ ਤੋਂ ਹੀ ਤੁਹਾਨੂੰ ਦੱਸੇ ਕਿ Punjab ਦੇ ਸਿਰ ਇਹ ਦੋਸ਼ ਮੜਿਆ ਜਾਂਦਾ ਰਿਹਾ ਹੈ ਕਿ ਇੱਥੇ ਪਰਾਲੀ ਸਾੜੀ ਜਾਂਦੀ ਹੈ, ਜਿਸ ਕਾਰਨ Delhi ਦੇ ਵਿੱਚ ਤੇ ਨਾਲ ਹੀ ਨਾਲ ਜੋ ਹੈ ਹੋਰ ਗੁਆਂਢੀ ਸੂਬਿਆਂ ਦੇ ਵਿੱਚ ਜੋ ਹੈ Punjab ਕਾਰਨ ਪ੍ਰਦੂਸ਼ਣ ਜੋ ਹੈ ਵਧਦਾ ਜਾਂਦਾ ਹੈ। ਸੋ ਹੁਣ ਤੁਹਾਨੂੰ ਦੱਸੇ ਕਿ ਕੇਂਦਰੀ ਖੇਤੀਬਾੜੀ ਮੰਤਰਾਲੇ ਨੇ Punjab ਨੂੰ ਅਕਤੂਬਰ ਨਵੰਬਰ ਦੇ ਵਿੱਚ ਵਾਢੀ ਦੌਰਾਨ ਪਰਾਲੀ ਸਾੜਨ ਉੱਤੇ ਕਾਬੂ ਪਾਉਣ ਲਈ ਤੁਰੰਤ ਕਦਮ ਚੁੱਕਣ ਦੇ ਲਈ ਪਹਿਲਾਂ ਹੀ ਕਹਿ ਦਿੱਤਾ ਹੈ। ਤਾਂ ਨਵੀਂ Delhi ਵਿਖੇ ਖੇਤੀਬਾੜੀ ਸਕੱਤਰ Manoj Ahuja ਅਤੇ ਵਿਸ਼ੇਸ਼ ਮੁੱਖ ਸਕੱਤਰ ਕੇ ਏ ਪੀ ਸਿਨਹਾ ਦੀ ਅਗਵਾਈ ਹੇਠ ਜੋ ਹੈ Punjab ਦੇ ਅਧਿਕਾਰੀਆਂ ਵਿਚਕਾਰ Meeting ਹੋਈ ਹੈ। ਇਸ ਵਿੱਚ Punjab ਐਗਰੀਕਲਚਰਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਵੀ ਜੋ ਹੈ ਸ਼ਿਰਕਤ ਕੀਤੀ ਤੇ ਇਸ ਦੌਰਾਨ ਸੂਬੇ ਨੂੰ ਪਰਾਲੀ ਦੀ ਸਮੱਸਿਆ ਸੰਬੰਧੀ ਯੋਜਨਾ ਪੇਸ਼ ਕਰਨ ਦੇ ਲਈ ਕਿਹਾ ਗਿਆ ਹੈ। ਦਰਅਸਲ ਸਰਦੀਆਂ ਦੀ ਸ਼ੁਰੂਆਤ ਦੇ ਵਿੱਚ ਦੱਸੇ ਕਿ ਪਰਾਲੀ ਸਾੜਨ ਜੋ ਸਾੜਨਾ ਹੈ ਹਵਾ ਪ੍ਰਦੂਸ਼ਣ ਦਾ ਇੱਕ ਵੱਡਾ ਕਾਰਨ ਬਣਦਾ ਰਿਹਾ ਹੈ ਤੇ Punjab, Haryana ਅਤੇ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਝੋਨੇ ਦੇ ਖੇਤਾਂ ਵਿੱਚੋਂ ਨਿਕਲਦਾ ਧੂੰਆਂ NCR ਦੇ ਵਿੱਚ ਖਾਸ ਤੌਰ ਤੇ ਕਹਿ ਲਈਏ ਕਿ ਖਤਰਨਾਕ ਪ੍ਰਦੂਸ਼ਣ ਦਾ ਰੂਪ ਧਾਰਨ ਕਰਦਾ ਰਿਹਾ ਹੈ ਤੇ ਜਿਸ ਨਾਲ ਸਿਹਤ ਲਈ ਵੀ ਕਹਿ ਲਈਏ ਕਿ ਗੰਭੀਰ ਖਤਰਾ ਹਮੇਸ਼ਾ ਤੋਂ ਪੈਦਾ ਹੁੰਦਾ ਹੋਇਆ ਆ ਰਿਹਾ ਹੈ, ਜਿਸ ਕਾਰਨ ਸੋਸ਼ਲ ਮੀਡੀਆ ਉੱਤੇ ਵੀ ਹਮੇਸ਼ਾ ਤੋਂ ਕਾਫੀ ਜ਼ਿਆਦਾ ਹੰਗਾਮਾ ਹੁੰਦਾ ਰਿਹਾ ਅਤੇ ਲੋਕਾਂ ਦੇ ਵੱਲੋਂ ਪਰਾਲੀ ਸਾੜਨ ਤੋਂ ਰੋਕਣ ਲਈ ਯਤਨ ਤੇਜ਼ ਕਰਨ ਦੀ ਮੰਗ ਵੀ ਕੀਤੀ ਜਾਂਦੀ ਰਹੀ ਹੈ। ਸੋ ਇਸ ਦੇ ਚੱਲਦਿਆਂ ਹੁਣ ਕੇਂਦਰ ਦੇ ਵੱਲੋਂ ਜੋ ਹੈ ਪਹਿਲਾਂ ਤੋਂ ਹੀ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਤੇ ਜੇਕਰ ਆંકੜਿਆਂ ਉੱਤੇ ਨਜ਼ਰ ਮਾਰੀਏ ਤਾਂ ਝੋਨੇ ਦੀ ਕਟਾਈ ਜੋ ਹੈ ਉਸ ਦੌਰਾਨ ਵੀਹ ਮਿਲੀਅਨ ਟਨ ਝੋਨੇ ਦੀ ਪਰਾਲੀ ਪੈਦਾ ਹੁੰਦੀ ਹੈ। ਇਸ ਵਿੱਚ ਪ੍ਰੀਮੀਅਮ ਬਾਸਮਤੀ ਕਿਸਮ ਦੀ ਜੋ ਹੈ ਤਿੰਨ ਦਸ਼ਮਲਵ ਤਿੰਨ ਮਿਲੀਅਨ ਟਨ ਪਰਾਲੀ ਵੀ ਸ਼ਾਮਿਲ ਹੈ ਤੇ ਕੁੱਲ ਪਰਾਲੀ ਵਿੱਚੋਂ ਰਾਜ ਸਰਕਾਰ ਜੋ ਹੈ ਵੱਖ-ਵੱਖ ਇੰਸਟੀਚਿਊਟ ਪ੍ਰਬੰਧਨ ਦੁਆਰਾ ਜੋ ਹੈ ਲਗਭਗ ਗਿਆਰਾਂ ਦਸ਼ਮਲਵ ਪੰਜ ਮਿਲੀਅਨ ਟਨ ਅਤੇ ਐਕਸ ਸੀਟੂ ਵਿਧੀ ਦੁਆਰਾ ਜੋ ਹੈ ਚਾਰ ਦਸ਼ਮਲਵ ਸਤਾਹਠ ਮਿਲੀਅਨ ਟਨ ਦੇ ਕਰੀਬ ਜੋ ਹੈ ਉਸ ਦਾ ਪ੍ਰਬੰਧਨ ਕਰਦੀ ਹੈ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਅਸੀਂ Punjab ਦੇ ਵਿੱਚ ਪਰਾਲੀ ਸੜਨ ਦੀਆਂ ਘਟਨਾਵਾਂ ਦੀ ਤਾਂ ਇਸ ਦੇ ਵਿੱਚ ਜੋ ਹੈ ਛੱਬੀ ਫੀਸਦੀ ਦੀ ਗਿਰਾਵਟ ਬਾਰੇ Punjab ਪ੍ਰਦੂਸ਼ਣ ਕੰਟਰੋਲ ਬੋਰਡ ਅਤੇ Punjab ਰਿਮੋਟ ਸੈਂਸਿੰਗ ਸੈਂਟਰ ਦੇ ਵੱਲੋਂ ਕੁਝ ਅੰਕੜੇ ਜਾਰੀ ਕੀਤੇ ਗਏ ਹਨ। ਇਸ ਅਨੁਸਾਰ ਜੋ ਹੈ ਪਿਛਲੇ ਸੀਜ਼ਨ ਦੇ ਵਿੱਚ Punjab ਵਿੱਚ ਪਰਾਲੀ ਸੜਨ ਦੀਆਂ ਕੁੱਲ ਘਟਨਾਵਾਂ ਦੇ ਵਿੱਚ ਛੱਬੀ ਫੀਸਦੀ ਦੀ ਕਮੀ ਆਈ ਹੈ। ਦੋ ਹਜ਼ਾਰ ਬਾਈ ਦੀ ਜੇਕਰ ਗੱਲ ਕਰੀਏ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਕੁੱਲ ਉਣੰਜਾ ਹਜ਼ਾਰ ਨੌ ਸੌ ਬਾਈ ਖੇਤਾਂ ਦੇ ਵਿੱਚ ਅੱਗ ਲੱਗੀਆਂ ਸੀਗੀਆਂ। ਇਸ ਦੇ ਮੁਕਾਬਲੇ ਪਿਛਲੇ ਸਾਲ ਦੀ ਜੇਕਰ ਗੱਲ ਕਰੀਏ ਦੋ ਹਜ਼ਾਰ ਤੇਈ ਦੀ ਤਾਂ ਗਿਣਤੀ ਕਾਫੀ ਘਟ ਗਈ ਤੇ ਇਹ ਗਿਣਤੀ ਜੋ ਹੈ ਛੱਤੀ ਹਜ਼ਾਰ ਛੇ ਸੌ ਦੇ ਕਰੀਬ ਰਹਿ ਗਈ ਹੈ। ਹਾਲਾਂਕਿ ਪਰਾਲੀ ਸੜਨ ਦਾ ਰਕਬਾ ਜੋ ਹੈ ਦੋ ਹਜ਼ਾਰ ਬਾਈ ਦੇ ਵਿੱਚ ਪੰਦਰਾਂ ਲੱਖ ਏਕੜ ਤੋਂ ਵੱਧ ਕੇ ਦੋ ਹਜ਼ਾਰ ਤੇਈ ਦੇ ਵਿੱਚ ਜ਼ਰੂਰ ਉੱਨੀ ਲੱਖ ਏਕੜ ਹੋ ਗਿਆ ਹੈ, ਪਰ ਇਸ ਵਾਰ ਇਸ ਨੂੰ ਘੱਟ ਕਰਨ ਦੀ ਕੋਸ਼ਿਸ਼ ਜੋ ਹੈ ਉਹ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸਿਆ ਕਿ Meeting ਦੇ ਵਿੱਚ ਰਾਜ ਦੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨੇ ਕੇਂਦਰ ਨੂੰ ਇਹ ਵੀ ਜਾਣੂ ਕਰਵਾਇਆ ਹੈ ਕਿ ਝੋਨੇ ਦੀ ਪਰਾਲੀ ਦੇ ਪ੍ਰਬੰਧਨ ਲਈ ਸਬਸਿਡੀ ਵਾਲੀਆਂ ਮਸ਼ੀਨਾਂ ਦੀ ਸਪਲਾਈ ਲਈ ਜੋ ਹੈ ਕਿਸਾਨਾਂ ਤੋਂ ਬਿਨੈ ਪੱਤਰ ਮੰਗੇ ਗਏ ਹਨ ਅਤੇ ਹੁਣ ਤੱਕ ਗਿਆਰਾਂ ਹਜ਼ਾਰ ਦੇ ਨੇ ਜੋ ਹੈ ਅਪਲਾਈ ਕਰ ਦਿੱਤਾ ਹੈ। ਰਾਜ ਦੇ ਖੇਤੀਬਾੜੀ ਵਿਭਾਗ ਦੇ ਇੱਕ ਅਧਿਕਾਰੀ ਨੇ ਇਹ ਵੀ ਕਿਹਾ ਹੈ ਕਿ ਅਸੀਂ ਜੋ ਹੈ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਕਿਸਾਨ ਆਖਰੀ ਮਿਤੀ ਵੀਹ ਜੂਨ ਤੱਕ ਜੋ ਹੈ ਮਸ਼ੀਨਾਂ ਲਈ ਅਰਜ਼ੀ ਦੇਣ, ਕਿਉਂਕਿ ਵਿਭਾਗ ਜੋ ਹੈ ਪੱਚੀ ਹਜ਼ਾਰ ਤੋਂ ਛੱਬੀ ਹਜ਼ਾਰ ਕਿਸਾਨਾਂ ਨੂੰ ਮਸ਼ੀਨਾਂ ਦੇਣ ਦਾ ਟੀਚਾ ਜੋ ਹੈ ਉਹ ਬਣਾਉਣਾ ਚਾਹੁੰਦਾ ਹੈ। ਸੋ ਤੁਹਾਨੂੰ ਦੱਸੇ ਕਿ ਪਰਾਲੀ ਸਾੜਨ ਨੂੰ ਕੰਟਰੋਲ ਦੇ ਵਿੱਚ ਕਰਨ ਲਈ, ਉਸ ਤੇ ਕਾਬੂ ਪਾਉਣ ਦੇ ਲਈ ਜੋ ਹੈ ਇਹ ਯਤਨ ਹੁਣ ਕੀਤੇ ਜਾ ਰਹੇ ਨੇ। ਅਕਤੂਬਰ ਨਵੰਬਰ ਦੇ ਵਿੱਚ ਤੁਹਾਨੂੰ ਦੱਸੇ ਕਿ ਇਹ ਸਿਖਰਾਂ ਤੇ ਹੁੰਦਾ ਹੈ। Punjab ਦੇ ਵਿੱਚ ਕਾਫੀ ਇਲਾਕਿਆਂ ਦੇ ਵਿੱਚ ਕਹਿ ਲਈਏ ਕਿ ਪਰਾਲੀ ਸਾੜੀ ਜਾਂਦੀ ਹੈ। ਹਾਲਾਂਕਿ ਬੀਤੇ ਸਾਲਾਂ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਜੋ ਹੈ ਸੈਟੇਲਾਈਟ ਇਮੇਜਸ ਦੇ ਰਾਹੀਂ ਵੀ ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਕਾਫੀ ਜ਼ਿਆਦਾ ਕਹਿ ਲਈਏ ਕਿ ਆਪਾਂ ਮਾਮਲੇ ਪਹਿਲਾਂ ਵੀ ਦਰਜ ਹੋਏ ਸੀਗੇ ਬੀਤੇ ਸਾਲਾਂ ਦੇ ਵਿੱਚ ਜੋ ਪਰਾਲੀ ਸਾੜਦਾ ਸੀ, ਤਾਂ ਇਸ ਵਾਰ ਪਹਿਲਾਂ ਹੀ Meeting ਕਰਕੇ ਜੋ ਹੈ ਇਸ ਤੇ ਕਾਬੂ ਪਾਉਣ ਦੇ ਲਈ ਜੋ ਹੈ Punjab ਸਰਕਾਰ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਹਨ ਕਿ ਇਸ ਵਾਰ ਪਰਾਲੀ ਦੇ ਮਾਮਲੇ ਜੋ ਹੈ ਘੱਟ ਤੋਂ ਘੱਟ ਸਾਹਮਣੇ ਆਉਣ, ਜੇਕਰ ਹੁੰਦਾ ਹੈ ਤਾਂ ਉਸ ਤੇ ਕਾਰਵਾਈ ਕੀਤੀ ਜਾਵੇ। ਇਹ ਵੀ ਜੋ ਹੈ ਨਾਲ ਹੀ ਗੱਲ ਕਹਿ ਦਿੱਤੀ ਗਈ ਹੈ। ਸੋ ਇਸ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਹੋਰ ਵੀ ਜਾਣਕਾਰੀ ਜੋ ਹੈ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit WebTV.